ਇਹ ਲੱਗੇ ਜੀ ਨਾਸ਼ਪਾਤੀਆਂ ਖਾਣ। ਇਹ ਤੋੜ ਲਿਆ ਨਾਸ਼ਪਾਤੀਆਂ। ਪੂਰਾ ਜੂਸੀ ਹੈ। ਆਪਣੇ ਜਿਹੜੇ ਪਲੇਨ ਚ ਆਉਂਦੇ ਆ, ਉਹ ਥੋੜੇ ਖੱਟੇ ਹੁੰਦੇ ਆ, ਪਰ ਮਿੱਠਾ ਮਿਠਾਸ ਤੇ ਹੈ ਪੂਰਾ। ਇਸ ਪਾਸੇ ਬੜੀ ਦੱਬ ਕੇ ਲਾਈ ਗੱਡੀ, ਕਿਉਂਕਿ ਟੋਟਲੀ ਚੜ੍ਹਾਈ ਸੀ, ਜਿੰਨਾ ਵੀ ਅਸੀਂ ਥੱਲੇ ਚੜ੍ਹ ਕੇ ਆਏ ਹਾਂ।
ਚੜ੍ਹਾਈ ਬਹੁਤ ਜ਼ਿਆਦਾ ਤਿੱਖੀ ਸੀਗੀ, ਬਿਲਕੁਲ ਪਹਿਲੇ ਗੇਅਰ ਤੇ ਗੱਡੀਆਂ ਆਈਆਂ ਇੱਥੇ।
ਇਹ ਹਾਈਟ ਤੇ ਹੀ ਮਿਲਦੇ ਆ ਨਾ, ਜਿੰਨੇ ਉੱਚੇ ਹਾਈਟ ਤੇ ਆਨੇ ਆ, ਪੇੜ ਮਿਲਦੇ ਹੀ ਹਾਈਟ ਤੇ ਹੈ। ਨਿਸ਼ਾਨੀ ਹਾਈ ਹੈ ਕਿ ਅਸੀਂ ਹਾਈ ਐਲਟੀਟਿਊਡ ਤੇ ਹੈ ਇਸ ਟਾਈਮ।
ਆ ਖੂਬਸੂਰਤ ਵਾਦੀ, ਫਰਸ਼ ਲੱਗਿਆ ਹੈ ਫੋਟੋਗ੍ਰਾਫੀ ਕਰ। ਤੇ ਆ ਜਿਹੜਾ ਮਿਨੀ Switzerland, ਉਹ ਸਾਹਮਣੇ ਮੰਦਿਰ ਹੈ, ਉੱਥੇ ਵੀ ਚੱਲਾਂਗੇ ਬਾਅਦ ਚ। ਇਹ ਚੱਲ ਰਹੀਆਂ ਜੀ ਭੇਡਾਂ ਇੱਥੇ ਗਰਾਊਂਡ ਦੇ ਵਿੱਚ। ਬੜਾ ਖੂਬਸੂਰਤ ਨਜ਼ਾਰਾ ਹੈ, ਸਿਰ ਤੇ ਹੱਥ ਲਗਾ ਕੇ ਦੇਖ ਰਹੀਆਂ ਨੇ। ਵਧੀਆ। आप बोलो, क्या बोल रहे थे पहले? Bye bye.
District Kullu ਹੈ ਤੇ ਉਹ ਟਨਲ ਤੋਂ ਜਦੋਂ ਅਸੀਂ, ਇੱਕ ਰੋਡ ਮਨਾਲੀ ਨੂੰ ਚਲੇ ਜਾਂਦਾ ਹੈ। ਹਾਂ, ਅਸੀਂ ਰਾਈਟ ਸਾਈਡ ਨਿਕਲਣਾ ਹੈ।
ਤੀਰਥਨ ਵੈਲੀ। ਸਾਂਝ ਤੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਹਿਮਾਚਲ ਪ੍ਰਦੇਸ਼। ਹਾਂ, ਅਸੀਂ ਰਾਤੀ ਰੁਕੇ ਸੀ ਸਾਂਝ ਦੇ ਵਿੱਚ। ਇਹ ਹੋਟਲ ਦਾ ਸਾਡਾ ਕਮਰਾ ਹੈ, ਸਾਹਮਣੇ ਹੋਮ ਸਟੇ ਅਸਲ 'ਚ। ਤੇ ਲੋਕੇਸ਼ਨ ਬਹੁਤ ਵਧੀਆ, ਮੈਂ ਬਾਹਰ ਜਾ ਕੇ ਦਿਖਾਣਾ। ਨੀਂਦ ਬੜੀ ਵਧੀਆ ਆਈ, ਗਰਮ ਪਾਣੀ ਸੀ, ਠੰਡ ਰਾਤੀ ਲੱਗੀ ਤੇ ਪੱਖਾ ਬੰਦ ਕਰਕੇ ਸੋਏ। ਸੋ ਹੁਣ ਮੈਂ ਥੱਲੇ ਦਿਖਾਣਾ ਤੁਹਾਨੂੰ ਜਿਹੜਾ ਹੋਮ ਸਟੇ ਸੀ ਤੇ ਲੋਕੇਸ਼ਨ ਬਹੁਤ ਵਧੀਆ, ਸਾਹਮਣੇ ਦੇ ਸਾਂਝ ਜਿਹੜੀ ਰਿਵਰ ਹੈ ਉਹ ਹੈਗੀ ਹੈ। ਤੇ ਉਹ ਤੋਂ ਬਾਅਦ ਫਿਰ ਮੈਂ ਤੁਹਾਨੂੰ ਅੱਗੇ ਦਾ ਜੋ ਵੀ ਹੈ ਪ੍ਰੋਗਰਾਮ ਉਹ ਦੱਸਦਾ। ਸਾਡੇ ਰੂਮ ਦੀ ਖਿੜਕੀ ਤੋਂ ਆ ਵਿਊ ਵੇਖੋ ਸਾਹਮਣੇ ਸਾਂਝ ਰਿਵਰ ਦਾ। ਇਹ ਸਾਰੇ ਪਾਸੇ ਆ ਜਿਹੜੀ ਤੁਹਾਨੂੰ ਆਵਾਜ਼ ਆ ਰਹੀ ਹੈ, ਇਹ ਪਾਣੀ ਦੀ ਹੈ। ਇੱਥੇ ਹਿਮਾਚਲ ਰੋਡਵੇਜ਼ ਦੀ ਬੜੀ ਸਰਵਿਸ ਹੈ। ਹੁਣ ਤੋਂ ਪਹਿਲਾਂ ਚਾਰ ਪੰਜ ਬੱਸਾਂ ਸਵੇਰ ਦੀਆਂ ਨਿਕਲ ਚੁੱਕੀਆਂ ਨੇ। 6 ਵਜੇ ਨਿਕਲੀ ਸੀ, ਉਸ ਤੋਂ ਬਾਅਦ ਘੰਟੇ ਕੁ ਬਾਅਦ 7 ਕੁ ਵਜੇ, ਤੇ ਹੁਣ ਤਕਰੀਬਨ 10 ਵਜੇ ਦਾ ਟਾਈਮ ਹੋ ਗਿਆ। ਤੇ ਇੱਧਰ ਵੀ ਜੇ ਤੁਸੀਂ ਆਣਾ ਤੇ ਬੱਸ ਸਰਵਿਸ ਵੀ ਇੱਥੇ ਜਿਹੜੀ ਹੈਗੀ ਹੈ, ਚੱਲਦੀ ਹੈ ਬੱਸ ਸਰਵਿਸ। ਇਹ ਹੈ ਜੀ ਸਾਹਮਣੇ ਦਾ ਵਿਊ, ਹੋਮ ਸਟੇ ਦੇ ਸਾਹਮਣੇ ਜਿਹੜਾ ਅਸੀਂ ਇੱਥੇ ਰੁਕੇ ਸੀ। ਇਹ ਸਾਰਾ ਸਾਹਮਣੇ ਪਹਾੜ ਹੈ ਤੇ ਸਾਹਮਣੇ ਇਹ ਸਾਂਝ ਰਿਵਰ ਹੈ। ਏਕਮ, ਸਮਾਨ ਏਕਮ ਬੇਟੇ ਸੈੱਟ ਹੋ ਗਿਆ ਸਮਾਨ? ਸਮਾਨ ਇਹ ਵਿੱਚ ਆ ਗਿਆ, ਮੈਟ ਵਗੈਰਾ। ਤੇ ਅੱਜ ਆਪਾਂ ਨੇ ਸੈੱਟ ਕਰ ਦੇਣਾ ਸੀ ਸਾਰਾ ਨਾ, ਚੰਗੀ ਤਰ੍ਹਾਂ ਲਾ ਦੇਣਾ ਸੀ ਇਹ।
ਤੇ ਸਮਾਨ ਗੱਡੀ ਦੇ ਵਿੱਚ ਸੈੱਟ ਅਸੀਂ ਕਰ ਚੁੱਕੇ ਹਾਂ ਏਕਮ ਨੇ। ਤੇ ਆਹ ਬੈਗ ਪਿੱਠੂ ਵੀ ਪਿੱਛੇ ਰੱਖ ਦੇਣਾ ਸੀ, ਹੈ ਨਾ? ਠੀਕ ਹੈ, ਓਕੇ, ਠੀਕ ਹੈ, ਰੱਖ ਦੇ ਬੇਟੇ। ਹੁਣ ਏਕਮ ਕਰ ਲੈਂਦਾ, ਅੱਗੇ ਵੀ ਮੈਂ ਦੱਸਿਆ ਕਿ ਏਕਮ ਸਾਰਾ ਸੈੱਟ ਕਰ ਲੈਂਦਾ ਸਮਾਨ ਵਗੈਰਾ ਹੁਣ ਗੱਡੀ 'ਚ, ਤੇ ਮੈਨੂੰ ਬਹੁਤੀ ਟੈਨਸ਼ਨ ਬਾਜੀ ਨਹੀਂ, ਮੈਂ ਆਪਣਾ ਵਲੌਗ ਬਣਾ ਲੈਂਦਾ। ਇਹ ਸਾਹਮਣੇ ਸਾਡਾ ਹੋਮ ਸਟੇ ਸੀ ਤੇ ਇੱਧਰ ਸਾਂਜ ਰਿਵਰ। ਅਸੀਂ ਇੱਥੇ ਰੁਕੇ ਸੀ, ਹਰਸ਼ ਉੱਪਰ ਖੜਿਆ। ਇਹ ਨਾਸ਼ਪਾਤੀਆਂ ਲੱਗੀਆਂ ਨੇ ਇੱਥੇ, ਆਹ ਸਾਹਮਣੇ। ਇਹ ਅਸਲ ਜਿਹੜੇ ਓਨਰ ਹੈ ਇਸ ਹੋਮ ਸਟੇ ਦੇ, ਤੇ ਉਹਨਾਂ ਦਾ ਹੀ ਇਹ ਹੈਗਾ ਦਾ ਕੋਰੀਡੋਰ ਹੋਮ ਸਟੇ। ਅਸਲ 'ਚ ਗੱਡੀ ਦੀ ਡਿੱਗੀ ਬਹੁਤ ਵੱਡੀ ਹੈ ਤੇ ਦਿੱਕਤ ਨਹੀਂ ਹੁੰਦੀ।
ये कॉरिडोर होम स्टे है सैंज में। इधर पहुंचने के लिए आपको पहले औट से मिलेगा, टनल के बाद से रोड, वहां से 14 किलोमीटर है सैंज। तो सैंज में मिल जाएगा आपको ये कॉरिडोर होम स्टे। कोई भी आना चाहता है तो बाईस के लिंक से इनको नंबर दे दिया मैंने अपना, वहां से आप पता कर सकते हैं।
ਇਹ ਲੱਗੇ ਜੀ ਨਾਸ਼ਪਾਤੀਆਂ ਖਾਣ। ਉੱਤੇ ਕਿਸ ਤੋਂ ਬਾਹਰ ਇਹ ਤੋੜ ਲਈ ਨਾਸ਼ਪਾਤੀਆਂ ਜੀ।
Thank you.
ਲਓ ਜੀ, ਨਾਸ਼ਪਾਤੀਆਂ ਤੋੜ ਲਈਆਂ। ਤੋੜੋ ਪਹਿਲਾਂ।
ਇਹ ਬੱਬੂ ਕੁਛ ਹੈ ਕਿ ਨਾਸ਼ਪਾਤੀ ਹੈ? ਨਾਸ਼ਪਾਤੀ।
ਨਾਸ਼ਪਾਤੀ।
ਓਕੇ, ਓਕੇ। ਅੱਛਾ, ਅੱਛਾ, ਦੇਖਣਾ।
ਨਾਸ਼ਪਾਤੀ ਵੈਸੇ ਲਾਲ ਹੋ ਜਾਂਦੀ ਹੈ।
ਆ ਇੱਕ ਬਾਈਟ।
ਹਾਂ, ਹਾਂ, ਹਾਂ। ਇਹ ਫਿਰ ਵਧੀਆ ਨਾਸ਼ਪਾਤੀ ਹੈ, ਵਧੀਆ।
ਇਹ ਜੀਜੇ ਮੇਰੇ।
ਆਲੂ ਬੁਖਾਰੇ। ਜਿਹੜੇ ਹੋਮ ਸਟੇ ਵਾਲੇ ਮੁੰਡੇ ਹੈਗੇ ਆ, ਓਨਰ ਹੈਗੇ ਆ, ਸਾਰੇ ਵਧੀਆ ਹੈ। ਪਹਿਲਾਂ ਉਹਨਾਂ ਨੇ ਸਾਨੂੰ ਨਾਸ਼ਪਾਤੀ ਖਿਲਾਈ, ਉਹ ਪਿੱਛੇ ਉਹ ਨਾਸ਼ਪਾਤੀ ਦਾ ਬੂਟਾ ਇਹ ਇੱਧਰ। ਤੇ ਉਹ ਤੋਂ ਬਾਅਦ ਉਹ ਮੁੰਡਾ ਉੱਪਰ ਲੱਗੇ ਹੋਏ ਸੀ, ਆਲੂ ਬੁਖਾਰਾ ਜਿਹੜਾ ਹੈਗਾ, ਇਹ ਲੈ ਕੇ ਆਇਆ ਤੇ ਇਹ ਦਿੱਤਾ ਉਹਨੇ ਖਾਣ ਵਾਸਤੇ ਸਾਨੂੰ। ਲਿਫਾਫੇ 'ਚ ਕਾਫੀ ਦਿੱਤੇ ਤੇ ਕਿ ਬੱਚੇ ਨਾਲ ਨੇ, ਤੁਸੀਂ ਖਾ ਲਿਓ। ਤੇ ਬੜੇ ਵਧੀਆ ਇਹਨਾਂ ਦੀ ਬੰਦਿਆਂ ਦੀ ਨੇਚਰ ਇੱਥੇ ਹੈਗੀ ਹੈ। ਤੇ ਹੁਣ ਜੂਸੀ ਹੈ ਪੂਰਾ, ਇੱਕ ਮੈਂ ਪਹਿਲਾਂ ਖਾ ਚੁੱਕਿਆ, ਆਹ ਹੁਣ ਦੂਜਾ ਖਾਣ ਲੱਗੇ ਤੇ ਬੜਾ ਟੇਸਟੀ ਹੈ। ਸੋ ਜਦੋਂ ਵੀ ਆਓ ਤਾਂ ਇੱਥੇ ਤੁਸੀਂ ਹੋਮ ਸਟੇ ਦੇ ਵਿੱਚ ਰੁਕ ਸਕਦੇ ਹੋ। ਖਾਂਦੇ ਆ ਜੀ ਪਲਮ, ਪੂਰਾ ਜੂਸੀ ਹੈ ਤੇ ਟੇਸਟੀ ਹੈ, ਮਿੱਠਾ ਹੈ। ਆਪਣੇ ਜਿਹੜੇ ਪਲੇਨ ਚ ਆਉਂਦੇ ਆ, ਉਹ ਥੋੜੇ ਖੱਟੇ ਹੁੰਦੇ ਆ, ਪਰ ਪੂਰਾ ਮਿੱਠੇ ਆ, ਮਿੱਠਾ ਮਿਠਾਸ ਤੇ ਆ ਪੂਰਾ। ਤੇ ਹੁਣ ਆਪਾਂ ਚੱਲਾਂਗੇ ਜੀ ਅੱਗੇ ਸ਼ਾਨਗੜ੍ਹ। ਲਓ ਜੀ, ਤਿਆਰੀਆਂ ਵਗੈਰਾ ਹੋ ਗਈਆਂ, ਗੱਲਾਂ ਕਰਦੇ ਸੀ ਅਸੀਂ ਜਿਹੜੇ ਇਹ ਹੋਮ ਸਟੇ ਦੇ ਓਨਰ ਸੀ ਮੁੰਡੇ। ਤੇ ਹੁਣ ਆਪਾਂ ਚੱਲਦੇ ਹਾਂ ਜੀ, ਤਿਆਰੀ ਸਾਰੀ ਹੋ ਗਈ, ਗੱਡੀ ਚੁੱਕਦੇ ਹਾਂ ਤੇ ਅੱਜ ਥੋੜਾ ਜਿਹਾ ਪੂਰੀ ਸਟੀਪ ਚੜ੍ਹਾਈ ਹੈ ਤੇ ਦੇਖਦੇ ਹਾਂ ਕਿੱਦਾਂ ਦਾ ਰਸਤਾ ਅੱਗੇ। ਤੇ ਜੁੜੇ ਰਹੋ, ਤੁਹਾਨੂੰ ਅਸੀਂ ਦਿਖਾਉਂਦੇ ਰਵਾਂਗੇ ਸ਼ਾਨਗੜ੍ਹ, ਇੱਕ ਰੂਪਾਰੈਲੀ ਵਾਟਰਫਾਲ ਹੈ ਤੇ ਉਹ ਸਾਰੀਆਂ ਚੀਜ਼ਾਂ ਤੁਹਾਨੂੰ ਅੱਜ ਦਿਖਾਉਂਦੇ ਹਾਂ। ਤੇ ਸ਼ਾਮ ਨੂੰ ਚੱਲਾਂਗੇ ਜੀਬੀ ਵੈਲੀ ਤੇ ਜੀਬੀ ਦੇ ਵਿੱਚ ਤੁਹਾਨੂੰ ਜੋ ਵੀ ਹੋਇਆ ਦਿਖਾਵਾਂਗੇ। ਸਾਡੇ ਕੋਲ ਦੋ ਕੁ ਦਿਨ ਹਲੇ ਹੈਗੇ ਆ, ਉਹ ਸਾਰਾ ਐਕਸਪਲੋਰ ਕਰਾਂਗੇ।
ਆਖੈ ਬਰਮੇ, ਆਖੈ ਇੰਦ, ਆਖੈ ਗੋਪੀ ਤੈ ਗੋਵਿੰਦ, ਆਖੈ।
ਹਾਂਜੀ, ਅਸੀਂ ਪਹੁੰਚ ਗਏ ਜੀ ਸ਼ਾਨਗੜ੍ਹ ਮੈਡੋਜ਼ ਜਿਹੜੀ ਹੈਗੀ ਹੈ, ਜਿਹਨੂੰ ਮਿਨੀ ਸਵਿਟਜ਼ਰਲੈਂਡ ਵੀ ਕਹਿੰਦੇ ਆ। ਤੇ ਇੱਥੇ ਅਸਲ 'ਚ ਪਾਰਕਿੰਗ ਦੀ ਥੋੜ੍ਹੀ ਜਿਹੀ ਸਮੱਸਿਆ ਹੋਈ ਸੀ ਬੜੀ। ਗੱਡੀ ਮੈਂ ਤੁਹਾਨੂੰ ਦਿਖਾਨਾ, ਇਸ ਪਾਸੇ ਬੜੀ ਦੱਬ ਕੇ ਲਾਈ ਗੱਡੀ, ਕਿਉਂਕਿ ਟੋਟਲੀ ਚੜ੍ਹਾਈ ਸੀ। ਜਿੰਨਾ ਵੀ ਅਸੀਂ ਥੱਲੋਂ ਚੜ੍ਹ ਕੇ ਆਏ ਹਾਂ ਆਪਣਾ ਉੱਥੋਂ ਸੈਂਜ ਤੋਂ, ਉਹ ਟੋਟਲੀ ਚੜ੍ਹਾਈ ਸੀ।
ਚੜ੍ਹਾਈ ਬਹੁਤ ਜ਼ਿਆਦਾ ਤਿੱਖੀ ਸੀਗੀ। ਹਾਂ। ਬਿਲਕੁਲ ਪਹਿਲੇ ਗੇਅਰ ਤੇ ਗੱਡੀਆਂ ਆਈਆਂ ਇੱਥੇ। ਹਾਂ। ਪਰ ਜਾ ਕੇ ਦੇਖਦੇ ਆਂ, ਰੀਪੇ ਹੁੰਦਾ ਸਾਡਾ ਇੰਨਾ ਖਤਰਨਾਕ ਸਫ਼ਰ ਵੈਸੇ ਹੋਊਗਾ। ਤੁਹਾਨੂੰ ਵੀ ਦਿਖਾਉਂਦੇ ਆਂ ਤੇ ਤੁਸੀਂ ਵੀ ਜ਼ਰੂਰ ਦੱਸਿਓ ਵੀ ਕਿੱਦਾਂ ਦਾ ਲੱਗਿਆ ਸਫ਼ਰ।
ਹਾਂ, ਗੱਲ ਉਹ ਹੈ ਨਾ ਕਿ ਜਿੰਨੀਆਂ ਰਾਹਾਂ ਔਖੀਆਂ ਹੋਣਗੀਆਂ, ਮੰਜ਼ਿਲ ਉਨੀ ਹੀ ਖੂਬਸੂਰਤ ਬਾਕੀ ਹੁਣ ਤੁਹਾਨੂੰ ਜਾ ਕੇ ਦਿਖਾਉਂਦੇ ਹਾਂ ਕਿ ਮੰਜ਼ਿਲ ਕਿੰਨੀ ਖੂਬਸੂਰਤ ਹੈ।
ਸੋਹਣੀ ਹੁੰਦੀ ਹੈ।
ਸ਼ਾਨਗੜ੍ਹ ਪਹੁੰਚੇ ਇਸ ਟਾਈਮ ਅਸੀਂ, ਡਿਸਟ੍ਰਿਕਟ ਕੁੱਲੂ ਹੈ ਇਹ?
ਡਿਸਟ੍ਰਿਕਟ ਕੁੱਲੂ।
ਹਾਂ, ਡਿਸਟ੍ਰਿਕਟ ਕੁੱਲੂ, ਹਿਮਾਚਲ ਪ੍ਰਦੇਸ਼। ਤੇ ਅਸੀਂ ਹੁਣ ਐਂਟਰੀ ਕਰਾਂਗੇ, ਥੋੜ੍ਹੇ ਜਿਹੇ ਬੱਚੇ ਫਰੈਸ਼ ਹੋਣਗੇ ਤੇ ਉਹ ਤੋਂ ਬਾਅਦ ਫਿਰ ਇੱਧਰੋਂ ਰਸਤਾ, ਇਸ ਪਾਸਿਓਂ ਰਸਤਾ, ਟੂਰਿਸਟ ਨਿਕਲੇ ਨੇ, ਉੱਧਰ ਰਸਤਾ। ਲਓ ਜੀ, ਅਸੀਂ ਪਹੁੰਚੇ ਹਾਂ। ਸਫ਼ਰ ਤਾਂ ਟਫ ਸੀ, ਗੱਡੀ ਪਹਿਲੇ ਗੇਅਰ ਦੇ ਵਿੱਚ ਹੀ ਉੱਤੇ ਆਈ ਹੈ, ਪਰ ਹੁਣ ਅਸੀਂ ਗੇਟ ਤੇ ਪਹੁੰਚ ਚੁੱਕੇ ਹਾਂ। ਵਾਪਸੀ ਚ ਇੱਥੇ ਦਾ ਟ੍ਰੈਡੀਸ਼ਨਲ ਫੂਡ, ਕੀ ਕਹਿੰਦੇ ਨੇ, ਟ੍ਰੈਡੀਸ਼ਨਲ ਫੂਡ ਕਿਹੜਾ ਸੀ ਉਹ?
ਪੱਕੀ ਗੱਲ ਹੈ।
ਸਿੱਡੂ, ਸਿੱਡੂ?
ਸਿੱਡੂ।
ਸਿੱਡੂ ਉਹ ਖਾਵਾਂਗੇ। ਫਿਲਹਾਲ ਅਸੀਂ ਐਂਟਰੀ ਕਰ ਰਹੇ ਹਾਂ ਜੀ ਖੂਬਸੂਰਤ ਵੈਲੀ ਸ਼ਾਨਗੜ੍ਹ, ਮਿਨੀ ਸਵਿਟਜ਼ਰਲੈਂਡ। ਇਹ ਲਿਖਿਆ ਜੀ ਸ਼ਾਨਗੜ੍ਹ, ਅੱਗੇ ਗ੍ਰੇਟ ਹਿਮਾਲਯਨ ਨੈਸ਼ਨਲ ਪਾਰਕ। ਇਹ ਇਹਦਾ ਗੇਟ ਹੈ ਤੇ ਇੱਥੋਂ ਐਂਟਰੀ ਕਰਦੇ ਹਾਂ, ਫਿਰ ਤੁਹਾਨੂੰ ਦਿਖਾਉਂਦੇ ਹਾਂ। ਇੱਧਰ ਆ ਸਾਡੀ ਸਾਰੀ ਟੀਮ ਜਿਹੜੀ ਹੈਗੀ ਹੈ, ਇਹ ਸਾਰੀ ਨਾਲ ਹੈ। ਤੇ ਚਲੋ ਆ ਜਾਓ। ਲਓ ਜੀ, ਇਹ ਇੱਕ ਟਰੈਕ ਜਿਹਾ ਬਣਿਆ ਹੈ, ਇੱਧਰੋਂ ਐਂਟਰੀ ਕਰਕੇ ਆਹ ਸਾਹਮਣੇ ਦੇਵਦਾਰ ਦੇ ਉੱਚੇ ਉੱਚੇ ਦਰਖਤ, ਖੂਬਸੂਰਤ ਵੈਲੀ ਤੇ ਹਵਾ ਬਿਲਕੁਲ ਫਰੈਸ਼, ਪਿਓਰ। ਸੀਰਤ ਦੇਖਣ ਚੱਲੀ ਹੈ ਖੂਬਸੂਰਤ ਸ਼ਾਨਗੜ੍ਹ ਮਿਨੀ ਸਵਿਟਜ਼ਰਲੈਂਡ। ਆ ਲਓ ਜੀ, ਖੂਬਸੂਰਤ ਵੈਲੀ। ਆਹ ਵੇਖੋ ਸ਼ਾਨਗੜ੍ਹ ਦੀ ਖੂਬਸੂਰਤ ਵੈਲੀ। ਸੀਰਤ ਤੇ ਦੋਨੋਂ ਰੇਸ ਫਾਸਟ। ਚਲੋ, ਦੋਨੋਂ ਬਰਾਬਰ।
ਠੀਕ ਨਹੀਂ ਸੀਗੀ ਰੋਡ, ਬਟ ਇੱਥੇ ਆ ਕੇ ਸਾਰਾ ਵਰਥ it ਹੋ ਗਿਆ। ਬਹੁਤ ਵਧੀਆ ਹੈ, ਇੰਜੋਏ ਕਰ ਰਹੇ ਹਾਂ। ਹਿਮਾਲਿਆਜ਼ ਬੜਾ ਵਧੀਆ ਲੱਗ ਰਿਹਾ ਸਾਹਮਣੇ ਦੇਖਣੇ 'ਚ। ਡੋਗੀ ਆ ਗਏ ਪਿੱਛੇ।
ਕੁਛ ਨਹੀਂ ਕਹਿੰਦੇ।
ਹਾਂ, ਕਿੰਨੇ ਸੋਹਣੇ ਲੱਗੇ। ਨਹੀਂ, ਨਹੀਂ, ਬਾਕੀ ਵਧੀਆ ਸੀ ਸਾਰਾ। ਹਾਂ, ਇੱਥੇ ਆ ਕੇ ਜ਼ਿਆਦਾ ਵਧੀਆ ਲੱਗਿਆ। ਇਹ ਹਾਈਟ ਤੇ ਹੀ ਮਿਲਦੇ ਆ ਨਾ, ਜਿੰਨੇ ਉੱਚੇ ਹਾਈਟ ਤੇ ਆਨੇ ਆ, ਪੇੜ ਮਿਲਦੇ ਹੀ ਹਾਈਟ ਤੇ ਹੈ, ਨਿਸ਼ਾਨੀ ਹਾਈ ਹੈ ਕਿ ਅਸੀਂ ਹਾਈ ਐਲਟੀਟਿਊਡ ਤੇ ਹੈ ਇਸ ਟਾਈਮ।
ਇਹ ਆਪਣੇ ਜਿਹੜੇ ਦੇਵਦਾਰ ਦੇ ਉੱਚੇ ਉੱਚੇ ਦਰਖਤ ਹੈ।
ਹਾਂਜੀ।
ਇਹ ਜੇ ਆਪਾਂ ਚਾਹ ਬਣਾਈਏ ਤਾਂ ਚਾਹ 'ਚ ਵੀ ਪੈ ਜਾਂਦੇ ਆ ਇਹ। ਚਾਹ ਬੜੀ ਵਧੀਆ ਬਣਦੀ ਇਹਨਾਂ ਦੀ। ਤੇ ਆ ਪਿੱਛੇ ਸਾਰਾ ਆ ਖੂਬਸੂਰਤ ਵਾਦੀ, ਫਰਸ਼ ਲੱਗਿਆ ਹੋਇਆ ਫੋਟੋਗ੍ਰਾਫੀ ਕਰਨ। ਤੇ ਆ ਜਿਹੜਾ ਮਿਨੀ Switzerland, ਤੁਸੀਂ ਇੰਡੀਆ ਦੇ ਵਿੱਚ ਵੀ ਆਪਣਾ ਮਿਨੀ Switzerland ਦੇ ਨਜ਼ਾਰੇ ਲੈ ਸਕਦੇ ਹੋ। ਉਹ ਸਾਹਮਣੇ ਮੰਦਿਰ ਹੈ, ਉੱਥੇ ਵੀ ਚੱਲਾਂਗੇ ਬਾਅਦ ਚ। ਫਿਲਹਾਲ ਆਪਾਂ ਇੱਥੇ ਥੋੜ੍ਹੀ ਦੇਰ ਖੜ੍ਹ ਕੇ ਇਸ ਵਿਊ ਨੂੰ ਇੰਜੋਏ ਕਰਦੇ ਹਾਂ।
ਸਿਰ ਦੀ ਜੋਗਿੰਗ ਹੋ ਰਹੀ ਹੈ।
ਲਓ ਜੀ, ਹੁਣ ਅਸੀਂ ਸਾਹਮਣੇ ਤੋਂ ਤੁਹਾਨੂੰ ਵਿਊ ਦਿਖਾਇਆ ਤੇ ਹੁਣ ਉੱਥੇ ਚੱਲਾਂਗੇ। ਉਹ ਸਾਹਮਣੇ ਮੰਦਿਰ ਹੈਗੇ ਤੇ ਮੰਦਿਰ ਬਾਰੇ ਜਾਣਕਾਰੀ ਤੁਹਾਨੂੰ ਉੱਥੇ ਜਾ ਕੇ ਦੇਵਾਂਗੇ। ਫਿਲਹਾਲ ਤਾਂ ਆਹ ਵਾਦੀਆਂ ਦੇ ਨਜ਼ਾਰੇ ਲੈ ਰਹੇ ਹਾਂ, ਵਧੀਆ ਲੱਗ ਰਿਹਾ। ਜੇ ਕੋਈ ਆਉਣਾ ਚਾਹੁੰਦਾ ਤਾਂ ਉਹ ਇੱਥੇ ਆ ਸਕਦਾ, ਪਰ ਰੋਡ ਕੰਡੀਸ਼ਨ ਕਾਫੀ ਖਰਾਬ ਹੈ ਤੇ ਤੰਗ ਰੋਡ ਹੈ। ਬਟ ਜੇ ਤੁਸੀਂ ਇੱਥੇ ਆ ਜਾਓਗੇ ਤਾਂ ਬੰਦਾ ਰੋਡ ਦੀ ਜਿਹੜੀ ਕਠਿਨਾਈ ਸੀ, ਰੋਡ ਦੀਆਂ ਜਿਹੜੀਆਂ ਦਿੱਕਤਾਂ ਸੀ, ਉਹ ਆ ਕੇ ਇਸ ਜਗ੍ਹਾ ਨੂੰ ਦੇਖ ਕੇ ਉਹ ਭੁੱਲ ਜਾਂਦਾ। ਸੋ ਜੇ ਕੋਈ ਆਉਣਾ ਚਾਹੁੰਦਾ ਤਾਂ ਆ ਸਕਦਾ। ਫਿਲਹਾਲ ਉੱਥੇ ਚੱਲੇ ਹਾਂ ਟੈਂਪਲ ਕੋਲ ਤੇ ਉਹ ਤੋਂ ਬਾਅਦ ਫਿਰ ਆਪਾਂ ਤੁਹਾਨੂੰ ਅਗਲਾ ਜਿਹੜਾ ਵਿਊ ਉਹ ਦਿਖਾਉਂਦੇ ਹਾਂ, Shangarh ਦੇ ਨਜ਼ਾਰੇ ਦਿਖਾਉਂਦੇ ਹਾਂ। ਟਾਈਮ ਲੈਪਸ ਵਗੈਰਾ ਤੇ ਵਿਊ ਕੈਪਚਰ ਕਰਦੇ ਹਾਂ। ਟਾਈਮ ਲੈਪਸ ਆਪਾਂ ਸਾਹਮਣੇ ਲਗਾਵਾਂਗੇ, ਵਿਊ ਕੈਪਚਰ ਕਰਾਂਗੇ, ਮੰਦਿਰ ਦਾ ਵੀ ਆਪਾਂ ਕਰਦੇ ਹਾਂ। ਹੁਣ ਤੁਹਾਨੂੰ ਇੱਥੇ ਚਰਦੀਆਂ ਭੇਡਾਂ ਵਿਖਾਉਂਦੇ ਹਾਂ। ਇਹ ਦੇਖੋ ਜੀ, ਭੇਡਾਂ ਚਰਦੀਆਂ, ਭੇਡੂ। ਉਹ ਨਹੀਂ ਬੇਟੇ, ਕੁਛ ਨਹੀਂ ਕਹਿੰਦੀਆਂ। ਆਹ ਦੇਖੋ, ਨਹੀਂ ਕਹਿੰਦੀਆਂ ਕੁਛ। ਅੱਛਾ, ਨਹੀਂ ਕਹਿੰਦੀਆਂ। ਲਗਾਓ ਹੱਥ ਛੋਟੇ ਜਿਹੇ ਨੂੰ। ਲਗਾਓ, ਲਗਾਓ। ਸੀਰਤ, क्या ਕਰਦੀ ਹੈ? ਇਹ ਚਰ ਰਹੀਆਂ ਜੀ ਭੇਡਾਂ ਇੱਥੇ ਗਰਾਊਂਡ ਦੇ ਵਿੱਚ। ਇੱਕ ਇਹ ਛੋਟਾ ਬੱਚਾ ਦਾ, ਭੇਡੂ ਦਾ, ਭੇਡ ਦਾ ਛੋਟਾ ਬੱਚਾ। ਤੇ ਬੜਾ ਖੂਬਸੂਰਤ ਨਜ਼ਾਰਾ ਹੈ। ਸੀਰਤ ਹੱਥ ਲਗਾ ਕੇ ਦੇਖ ਰਹੀ ਹੈ ਨਾ, ਤੇ ਬੜਾ ਵਧੀਆ ਸੋਹਣਾ ਲੱਗ ਰਿਹਾ ਹੈ। ਸੌਫਟ ਸੌਫਟ ਹੈ ਨਾ? ਹੈ ਨਾ? ਇਹ ਵੀ ਬੇਟਾ ਮੈਨੂੰ ਬਣਦੀ ਹੈ। ਆਹ ਦੇਖੋ ਕਿੰਨਾ ਵਧੀਆ। ਅਸੀਂ ਹੁਣ ਵਧ ਰਹੇ ਹਾਂ ਜੀ, ਇਹ ਸਾਹਮਣੇ ਜਿਹੜਾ ਟੈਂਪਲ ਹੈ ਉਸ ਵੱਲ। ਇੱਧਰ ਭੇਡਾਂ ਚਰਦੀਆਂ ਇੱਥੇ ਲੋਕਲ ਜਿਹੜੇ, ਉਹ ਸਾਹਮਣੇ ਪਿੰਡ ਹੈ, Shangarh ਪਿੰਡ ਹੈ ਇਹ ਸਾਹਮਣੇ। ਤੇ ਇਹ ਖੂਬਸੂਰਤ ਨਜ਼ਾਰੇ, ਬੱਦਲਵਾਈ ਪੂਰੀ ਹੋਈ ਹੋਈ ਹੈ ਤੇ ਫਿਰ ਵੀ ਬਾਰਿਸ਼ ਨਹੀਂ ਹੋਈ ਸੀ, ਸਵੇਰੇ ਹੋਈ ਸੀ ਬਾਰਿਸ਼, ਹੁਣ ਫਿਲਹਾਲ ਵਧੀਆ ਮੌਸਮ। ਤੇ ਉੱਥੇ ਚੱਲਦੇ ਹਾਂ, ਉੱਥੇ ਜਾ ਕੇ ਫਿਰ ਤੁਹਾਨੂੰ ਅਗਲੀ ਅਪਡੇਟਸ ਹੈ ਉਹ ਦਿੰਦੇ ਹਾਂ।
ਇਹ ਸ਼ਾਨਗੜ੍ਹ ਟੈਂਪਲ ਹੈ ਜੀ ਸਾਹਮਣੇ ਗਰਾਊਂਡ ਦੇ ਵਿੱਚ, ਜਿਹੜੇ ਵੀ ਆਉਂਦੇ ਟੂਰਿਸਟ ਵਗੈਰਾ, ਤੇ ਬੜੀ ਮਾਨਤਾ ਇਸ ਮੰਦਿਰ ਦੀ। ਇੱਥੇ ਜਦੋਂ ਵੀ ਆਓ ਤਾਂ ਕੋਸ਼ਿਸ਼ ਕਰੋ ਵੀ ਮੱਥਾ ਟੇਕ ਕੇ ਜਾਓ, ਇੰਨੀ ਦੂਰ ਆਉਣਾ ਵੀ ਹੈ ਤੇ ਇੱਥੇ ਮੱਥਾ ਟੇਕ ਕੇ ਫਿਰ ਜਾਇਆ ਕਰੋ। ਤੇ ਅਸੀਂ ਵੀ ਜਾਵਾਂਗੇ ਹੁਣ ਮੱਥਾ ਟੇਕਣ। ਪਹਿਲਾਂ ਹਵਨ ਚੱਲਦੇ ਸੀ, ਇਸ ਕਰਕੇ ਅਸੀਂ ਨਹੀਂ ਗਏ। ਸੋ ਬੜਾ ਖੂਬਸੂਰਤ ਇਹ ਜਿਹੜਾ ਮੰਦਿਰ ਹੈ ਤੇ ਇਹਦੇ ਦਰਸ਼ਨ ਦੀਦਾਰੇ ਜ਼ਰੂਰ ਕਰਨੇ। ਤੇ ਹੁਣ ਆਪਾਂ ਚੱਲਦੇ ਹਾਂ ਮੰਦਿਰ ਦੇ ਅੰਦਰ। ਇਹ ਪੱਥਰ ਹੈ ਜੀ, ਇਹਨਾਂ ਤੇ ਪੈਰ ਨਹੀਂ ਰੱਖਣੇ, ਇਹ ਪਵਿੱਤਰ ਇਹਨਾਂ ਦੇ ਪੱਥਰ ਹੈ ਪੂਜਣ ਵਾਲੇ। ਇਸ ਪਾਸੇ ਵੀ ਤੇ ਇਹਦੇ ਪਰ ਨਹੀਂ ਚੜ੍ਹਨਾ ਬੇਟੇ, ਇਸ ਪਾਸੇ ਵੀ। ਆਹਾ, ਇਹ ਹੈ, देव आसन पर बैठना सख्त मना है। ਇਹ ਦੇਵ ਆਸਨ ਹੈ ਇਹ। ਇੱਥੇ ਕੋਈ ਵੀ ਜਦੋਂ ਆਉਂਦਾ ਤਾਂ ਇੱਥੇ ਪੈਰ ਨਾ ਰੱਖੇ। ਆਹ ਜਗ੍ਹਾ ਹੈਗੀ ਬਿਲਕੁਲ ਇਹ ਮੰਦਿਰ ਦੇ ਸਾਹਮਣੇ ਇਹ ਜਿਹੜੀ ਜਗ੍ਹਾ ਹੈਗੀ, ਖੂਬਸੂਰਤ ਵਿਊ ਮੰਦਿਰ ਹੈ। ਮੰਦਿਰ ਹੈ ਜੀ ਅੰਦਰੋਂ, ਸ਼ਿਵ ਜੀ ਭਗਵਾਨ ਦਾ ਮੰਦਿਰ ਹੈ ਇਹ। ਬੜਾ ਸੋਹਣਾ ਲੱਕੜ ਦਾ ਇਹ ਸਾਰਾ ਬਣਿਆ ਹੈ। ਪਰਿਕਰਮਾ ਕਰਦੇ ਆ, ਮੱਥਾ ਟੇਕਦੇ। ਅਸੀਂ ਮੱਥਾ ਟੇਕ ਲਿਆ ਪੰਡਿਤ ਜੀ ਤੋਂ, ਹੁਣ ਪ੍ਰਸ਼ਾਦ ਵੀ ਲੈਂਦੇ ਹਾਂ ਤੇ ਜੇ ਉਹਨਾਂ ਨੇ ਦੱਸਿਆ ਤਾਂ ਇਤਿਹਾਸ ਬਾਰੇ ਵੀ ਪੁੱਛਦੇ ਆ। ਇਹ ਵਿਸ਼ਨੂੰ ਭਗਵਾਨ ਤੇ ਵਿਸ਼ਨੂੰ ਜੀ, ਇਹ ਬ੍ਰਹਮਾ ਜੀ ਤੇ ਆਹ ਲੱਕੜ ਦਾ ਸਾਰਾ ਮੰਦਿਰ ਬੜਾ ਸ਼ਾਨਦਾਰ, खूबसूरत है।
ठीक है जी। साल पुराना है?
इसके लिए प्रतिष्ठा के लिए वीरभद्र आया।
ठीक है।
वीरभद्र।
ये है ना शहर, ये तभी शहर।
मुख्यमंत्री।
ठीक है।
तब उसने बुलाया इसको, ये इसका राजा है।
ठीक है।
वो कौन सा बेचारा?
अच्छा।
ये छत पर है, ये चांदी के लाए उसने, वीरभद्र ने।
वीरभद्र ने लाया, ठीक है।
ਉਹ ਸਾਹਮਣੇ ਜਿਹੜਾ?
हाँ, ये।
ਠੀਕ, ਠੀਕ, ਠੀਕ।
नहीं गिरता, चला वो बेचारा पानी।
ਇਹ ਮੰਦਿਰ ਬਾਰੇ ਪੁਜਾਰੀ ਜੀ ਦੱਸ ਰਹੇ।
यहाँ।
ਅਸੀਂ ਮੱਥਾ ਟੇਕ ਲਿਆ ਜੀ। ਆਹ ਮੰਦਿਰ ਪਿੱਛੇ ਮੱਥਾ ਟੇਕ ਕੇ ਪੁਜਾਰੀ ਜੀ ਨੇ ਕੁਝ ਗੱਲਾਂ ਦੱਸੀਆਂ ਸਾਨੂੰ। ਆਹ ਹੁਣ ਪਿੱਛੇ ਮੇਰੇ ਸਾਰੇ ਦੇਵਦਾਰ ਦੇ ਦਰਖਤ ਨੇ ਤੇ ਹੁਣ ਆਪਾਂ ਅਗਲੀ ਡੈਸਟੀਨੇਸ਼ਨ ਤੇ ਚੱਲਦੇ ਹਾਂ ਤੇ ਅੱਗੇ ਜਾ ਕੇ ਪਹਿਲਾਂ ਪੇਟ ਪੂਜਾ, ਫਿਰ ਕੰਮ ਦੂਜਾ। ਇੱਥੇ ਸ਼ਾਨਗੜ੍ਹ ਆਏ ਸੀ, ਬੜਾ ਵਧੀਆ ਲੱਗਿਆ, ਬੜਾ ਇੱਥੇ ਨੇਚਰ ਜਿਹੜੀ ਹੈਗੀ ਹੈ ਖੂਬਸੂਰਤ ਹੈ। ਜਦੋਂ ਵੀ ਤੁਸੀਂ ਆਪਣਾ ਸਾਂਝ ਵੈਲੀ ਆਓ, ਇਹ ਕੁੱਲੂ ਡਿਸਟ੍ਰਿਕਟ ਪੈਂਦੀ ਨਾ?
ਹਾਂ, ਡਿਸਟ੍ਰਿਕਟ ਕੁੱਲੂ ਹੈ। ਤੇ ਉਹ ਟਨਲ ਤੋਂ ਜਦੋਂ ਅਸੀਂ, ਇੱਕ ਰੋਡ ਮਨਾਲੀ ਨੂੰ ਚਲੇ ਜਾਂਦਾ ਹੈ, ਹਾਂ, ਅਸੀਂ ਰਾਈਟ ਸਾਈਡ ਨਿਕਲਣਾ ਹੈ।
ਤੀਰਥਨ ਵੈਲੀ।
ਤੀਰਥਨ ਵੈਲੀ ਵਾਲੀ ਤਰਫ।
ਸਾਂਝ ਵੈਲੀ, ਤੀਰਥਨ ਵੈਲੀ ਲਿਖਿਆ ਹੁੰਦਾ ਤੇ ਬੋਰਡ ਤੇ ਮੈਂਸ਼ਨ ਕਰਿਆ ਹੈ। ਤੇ ਤੁਸੀਂ ਪਹਿਲਾਂ ਸਾਂਝ ਵੈਲੀ ਆਓ, ਸ਼ਾਨਗੜ੍ਹ, ਤੇ ਇੱਥੇ ਜਿਹੜੇ ਵਾਟਰਫਾਲ ਵਗੈਰਾ ਹੋਰ ਵੀ ਟੂਰਿਸਟ ਪਲੇਸ ਹੈ, ਉਹਨੂੰ ਵਿਜ਼ਿਟ ਕਰੋ। ਉਹ ਤੋਂ ਬਾਅਦ ਫਿਰ ਅਸੀਂ ਵਾਪਸ ਜਾਵਾਂਗੇ ਹੁਣ ਜੀਬੀ, ਜੀਬੀ ਤੋਂ ਜਲੌਰੀ ਪਾਸ ਹੁੰਦੇ ਹੋਏ ਫਿਰ ਅਸੀਂ ਨਾਰਕੰਡਾ। ਤੇ ਕਿੱਦਾਂ ਲੱਗਿਆ ਇੱਥੇ?
ਬੜਾ ਵਧੀਆ ਮਾਹੌਲ ਹੈ ਤੇ ਬੜਾ ਸਾਫ ਸੁਥਰਾ ਤੇ ਇੱਕ ਪੀਸਫੁਲ, ਇੱਕ ਹੋਰ ਗੱਲ ਹੈ, ਗਰਮੀ ਤੋਂ ਨਿਜਾਤ ਪਾਈ, ਬੜਾ ਵਧੀਆ ਟੈਂਪਰੇਚਰ ਹੈ, 12-13 ਦਾ ਟੈਂਪਰੇਚਰ ਸੀ।
ਹਾਂ, ਇੰਨਾ ਕੁ ਹੈਗਾ।
ਹਾਂ, ਤੇ ਠੰਡ ਲੱਗ ਰਹੀ ਹੈ ਤੇ ਟੀ-ਸ਼ਰਟ ਪਾਈ ਹੋਈ ਹੈ, ਠੰਡ ਲੱਗ ਰਹੀ ਹੈ, ਬੜਾ ਵਧੀਆ ਮੌਸਮ ਹੈ।
ਬੱਦਲਵਾਈ ਹੋਈ ਹੋਈ ਹੈ ਸਾਰੇ।
ਹਾਂ, ਬਹੁਤ ਸੋਹਣਾ ਲੱਗ ਰਿਹਾ।
ਮੌਸਮ ਬੜਾ ਠੰਡਾ, ਜੇ ਧੁੱਪ ਹੁੰਦੀ, ਹੋ ਸਕਦਾ ਕਿ ਕੈਪਚਰ ਨਾ ਕਰ ਤੇ ਚਸ਼ਮਾ ਲਾ ਕੇ ਵੀ ਅਸੀਂ ਆਪਣੀਆਂ ਨੰਗੀਆਂ ਅੱਖਾਂ ਨਾਲ ਇਸ ਵਿਊ ਨੂੰ ਇੰਜੋਏ ਕੀਤਾ।
ਇੰਨਾ ਵਧੀਆ ਨਾ ਕਰ ਪਾਉਂਦੇ, ਹੈ ਨਾ? ਹਾਂਜੀ, ਬਿਲਕੁਲ।
ਬੜਾ ਮਨਮੋਹਕ ਤੇ ਖੂਬਸੂਰਤ ਇਹ ਜਿਹੜਾ ਇੱਥੇ ਦਾ ਸ਼ਾਨਗੜ੍ਹ ਮੈਡੋਜ਼ ਬਣਿਆ ਹੋਇਆ, ਮਿਨੀ Switzerland, ਬੜਾ ਖੂਬਸੂਰਤ ਹੈ। ਸੋ ਅਸੀਂ ਮੰਦਿਰ ਦੇ ਵੀ ਦਰਸ਼ਨ ਦੀਦਾਰੇ ਕਰੇ ਆ, ਮੱਥਾ ਟੇਕ ਕੇ ਆਏ ਆ ਤੇ ਮੰਦਿਰ ਦੇ ਇਤਿਹਾਸ ਬਾਰੇ ਤੁਸੀਂ ਗੂਗਲ ਤੋਂ ਸਰਚ ਕਰਕੇ ਪੜ੍ਹ ਸਕਦੇ ਹੋ।
ਦੇਖ ਸਕਦੇ ਹੋ।
ਸੋ, ਹੈ ਨਾ?
ਹਾਂ, ਡਿਸਕ੍ਰਿਪਸ਼ਨ 'ਚ ਵੀ ਆਪਾਂ ਲਿੰਕ ਦੇ ਦਾਂਗੇ।
ਹਾਂ, ਬਿਲਕੁਲ, ਬਿਲਕੁਲ। ਤੇ ਹੁਣ ਅੱਗੇ ਵਧਦੇ ਹਾਂ ਫਿਰ।
ਵਾਟਰਫਾਲ ਦੇਖਦੇ ਹਾਂ।
ਹਾਂ, ਵਾਟਰਫਾਲ ਦੇਖਦੇ ਹਾਂ। ਹਾਂਜੀ। ਠੀਕ ਹੈ, ਓਕੇ, ਹਾਂਜੀ। ਤੇ ਬੜਾ ਵਧੀਆ ਲੱਗਿਆ, ਬੜਾ ਆਨੰਦ ਆਇਆ, ਬੜਾ ਰਿਲੈਕਸ ਫੀਲ ਹੋਇਆ ਇੱਥੇ ਆ ਕੇ। ਤੇ ਇੱਕ ਪੈਸਾ ਵਸੂਲ ਇਹ ਟ੍ਰਿਪ ਸ਼ਾਨਗੜ੍ਹ ਦਾ। ਜਦੋਂ ਵੀ ਆਓ ਤਾਂ ਸ਼ਾਨਗੜ੍ਹ ਜ਼ਰੂਰ ਆਓ, ਸਾਂਝ ਵੈਲੀ ਆਓ ਤਾਂ ਸ਼ਾਨਗੜ੍ਹ ਜ਼ਰੂਰ ਆਓ। ਸੋ ਇੱਥੇ ਹੀ ਆਪਾਂ ਇਸ ਵਲੌਗ the and ਕਰਦੇ ਹਾਂ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਹੁਣ ਅਗਲੇ ਤੁਹਾਨੂੰ ਵਲੌਗ 'ਚ ਮਿਲਦੇ ਹਾਂ। ਰੂਪਾਰੇਲਾ ਜਿਹੜਾ ਵਾਟਰਫਾਲ ਹੈ ਸ਼ਾਨਗੜ੍ਹ ਦੇ ਨੇੜੇ, ਉੱਥੇ ਚੱਲਦੇ ਹਾਂ। ਅਗਲੇ ਵਲੌਗ 'ਚ ਤੁਹਾਨੂੰ ਫਿਰ ਉਹ ਵਿਖਾਵਾਂਗੇ। ਇਸ ਵਲੌਗ ਦੀ ਸਮਾਪਤੀ ਇੱਥੇ ਹੀ ਕਰਦੇ ਹਾਂ। ਜਿਉਂਦੇ ਵਸਦੇ ਰਹੋ, ਸ਼ੱਬਾ ਖੈਰ, ਨਮਸਤੇ, ਸਤਿ ਸ੍ਰੀ ਅਕਾਲ, ਆਦਾਬ, ਬਾਏ ਬਾਏ।